ਤਾਂ ਇਹ ਜਾਣਕਾਰੀ ਜੁੜੀ ਹੈ ਜੀ ਈਦ ਉਲ ਅਜ਼ਹਾ ਯਾਨੀ ਬਕਰੀਦ ਨਾਲ, ਜਿਹੜੀ ਮੁਸਲਮ ਧਰਮ ਦੇ ਵਿੱਚ ਛੇ ਅਤੇ ਸੱਤ ਤਰੀਕ ਨੂੰ ਹੈ ਜਿਹੜੀ ਉਹ ਮਨਾਈ ਜਾ ਰਹੀ ਹੈ। ਤਾਂ ਇੱਕ ਨੜਿਨਵੇਂ ਪਰਸੈਂਟ ਮੁਸਲਮ ਆਬਾਦੀ ਵਾਲਾ ਦੇਸ਼ ਹੈ ਜਿਹਦਾ ਨਾਮ ਹੈ ਮੋਰੋਕੋ। ਤਾਂ ਇੱਥੇ ਇਸ ਨੇ ਕਿਸੇ ਵੀ ਜਾਨਵਰ ਦੀ ਕੁਰਬਾਨੀ ਦੇਣ ਤੇ ਇਸ ਤਿਉਹਾਰ ਤੇ ਪਾਬੰਦੀ ਹੈ ਜਿਹੜੀ ਲਾਤੀ। ਹੁਕਮ ਹੈ ਜਿਹੜੇ ਇਸ ਰਾਜੇ ਨੇ ਜਾਰੀ ਕਰਤੇ, ਮੁਹੰਮਦ ਛੇਵਾਂ ਮੋਰੋਕੋ ਦਾ ਜਿਹੜਾ ਰਾਜਾ ਹੈ। ਤਾਂ ਇਸ ਤੋਂ ਬਾਅਦ ਉੱਥੋਂ ਦੀ ਪੁਲਿਸ ਹੈ ਜਿਹੜੀ ਹਰ ਜਗ੍ਹਾਵਾਂ ਤੇ ਛਾਪੇਮਾਰੀ ਜਿਹੜੀ ਕਰ ਰਹੀ ਹੈ, ਬੱਕਰੀਆਂ ਨੂੰ ਹੈ ਜਿਹੜੀ ਆ ਬੱਕਰੇ ਬੱਕਰੀਆਂ ਨੂੰ ਲੱਭ ਰਹੀ ਹੈ। ਉਸਨੇ ਇੱਥੋਂ ਤੱਕ ਕਹਿਤਾ ਵੀ ਕਿਸੇ ਵੀ ਜਾਨਵਰ ਦੀ ਕੁਰਬਾਨੀ ਹੈ ਜਿਹੜੀ ਨਹੀਂ ਦਿੱਤੀ ਜਾਊ, ਚਾਹੇ ਉਹ ਬੱਕਰਾ ਹੈ ਚਾਹੇ ਕੋਈ ਹੋਰ ਜਾਨਵਰ ਹੈ। ਹੁਕਮ ਹੈ ਜਿਹੜੇ ਉੱਥੇ ਇਸ ਦੇਸ਼ ਨੇ ਜਿਹੜੇ ਲਾਗੂ ਕਰਤੇ। ਨੜਿਨਵੇਂ ਪ੍ਰਤੀਸ਼ਤ ਆਬਾਦੀ ਹੈ ਜਿਹੜੀ ਉਹ ਮੁਸਲਮਾਨਾਂ ਦੀ ਹੈ ਇਸ ਮੋਰੋਕੋ ਦੇਸ਼ ਦੇ ਵਿੱਚ। ਤਾਂ ਇਸ ਤੋਂ ਬਾਅਦ ਉੱਥੋਂ ਦੀ ਪੁਲਿਸ ਜਿਹੜਾ ਆਪਣਾ ਕੰਮ ਹੈ ਜਿਹੜਾ ਉਹ ਕਰਨ ਲੱਗ ਗਈ, ਸਖਤਾਈ ਹੈ ਜਿਹੜੀ ਕਰਤੀ। ਤਾਂ ਉੱਥੋਂ ਦੇ ਰਾਜੇ ਨੇ ਲੋਕਾਂ ਨੂੰ ਜਿਹੜਾ ਇੱਕ ਮੈਸੇਜ ਦਿੱਤਾ ਹੈ, ਇੱਕ ਬੇਨਤੀ ਕੀਤੀ ਹੈ ਕਿ ਆਉਣ ਵਾਲੇ ਬਕਰੀਦ ਦੇ ਤਿਉਹਾਰ ਨੂੰ ਪ੍ਰਾਰਥਨਾ ਅਤੇ ਦਾਨ ਕਰਕੇ ਜਿਹੜਾ ਮਨਾਉਣਾ ਚਾਹੀਦਾ ਹੈ ਤੇ ਕੁਰਬਾਨੀ ਤੋਂ ਆ ਜਿਹੜਾ ਉਹ ਬਚਣਾ ਚਾਹੀਦਾ ਹੈ। ਤਾਂ ਇਸ ਤੋਂ ਬਾਅਦ ਕਈ ਲੋਕਾਂ ਨੇ ਗੁਪਤ ਰੂਪ ਦੇ ਵਿੱਚ ਭੇਡਾਂ ਵੀ ਜਿਹੜੀਆਂ ਘਰੇ ਲਿਆਂਦੀਆਂ ਸੀ, ਜਿਹੜੀਆਂ ਇਸ ਰਾਜੇ ਦੇ ਹੁਕਮ ਹੋਣ ਤੋਂ ਬਾਅਦ, ਫਰਮਾਨ ਜਾਰੀ ਹੋਣ ਤੋਂ ਬਾਅਦ ਜ਼ਬਤ ਕਰ ਲਈਆਂ ਤੇ ਹੋਰ ਸਾਰੇ ਜਾਨਵਰਾਂ ਦੀ ਵਿਕਰੀ ਤੇ ਹੈ ਜਿਹੜੀ ਰੋਕ ਲਗਾ ਦਿੱਤੀ। ਤਾਂ ਇਸਲਾਮ ਧਰਮ ਦੇ ਵਿੱਚ ਬਕਰੀਦ ਦੇ ਦਿਨ ਕੁਰਬਾਨੀ ਨੂੰ ਬਹੁਤ ਮਹੱਤਵ ਜਿਹੜਾ ਦਿੱਤਾ ਜਾਂਦਾ ਹੈ। ਇਹਦਾ ਉਦੇਸ਼ ਅੱਲਾ ਦੇ ਰਾਹ ਵਿੱਚ ਆਪਣੇ ਪਿਆਰੇ ਚੀਜ਼ ਦੀ ਕੁਰਬਾਨੀ ਦੇ ਮਹੱਤਵ ਨੂੰ ਹੈ ਜਿਹੜਾ ਸਮਝਣਾ। ਤਾਂ ਇਹ ਇਸਲਾਮ ਧਰਮ ਦੇ ਲੋਕ ਹੈ ਜਿਹੜਾ ਉਹ ਮੰਨਦੇ ਹੈ ਤੇ ਅੱਲਾ ਦੇ ਵਿੱਚ ਵਿਸ਼ਵਾਸ ਹੈ ਜਿਹੜਾ ਉਹ ਰੱਖਦੇ ਹੈ। ਤਾਂ ਇਹ ਫੈਸਲਾ ਉੱਥੋਂ ਦੇ ਰਾਜੇ ਮੁਹੰਮਦ ਛੇਵੇਂ ਨੇ ਕਿਉਂ ਲਿਆ? ਉੱਥੇ ਸੋਕਾ ਪਿਆ, ਸੋਕੇ ਕਾਰਨ ਜਾਨਵਰਾਂ ਦੀ ਗਿਣਤੀ ਹੈ ਜਿਹੜੀ ਘਟ ਰਹੀ ਹੈ, ਜਿਹਨੂੰ ਦੇਖਦੇ ਹੋਏ ਇਹ ਫੈਸਲਾ ਜਿਹੜਾ ਉੱਥੋਂ ਦੇ ਰਾਜੇ ਨੇ ਲਿਆ। ਹਾਲਾਂਕਿ ਇਹਦੇ ਵਿੱਚ ਕਈ ਲੋਕ ਵਿਰੋਧ ਵੀ ਕਰ ਰਹੇ ਹੈ ਤੇ ਕਈ ਇਸ ਫੈਸਲੇ ਦਾ ਸਵਾਗਤ ਵੀ ਕਰ ਰਹੇ ਹੈ। ਯਾਨੀ ਕਿ ਅੱਧੇ ਲੋਕ ਇਸ ਫੈਸਲੇ ਨਾਲ ਸਹਿਮਤ ਨੇ, ਅੱਧੇ ਲੋਕ ਹੈ ਨਹੀਂ। ਜਿਹੜੇ ਲੋਕ ਸਹਿਮਤ ਹੈ ਨਹੀਂ, ਉਹਨਾਂ ਦਾ ਕਹਿਣਾ ਹੈ, ਜੋ ਮੁਸਲਿਮ ਸਮਾਜ ਵਰਗ ਹੈ, ਕਿ ਸਰਕਾਰ ਹੈ ਜਿਹੜੀ ਉਹਨਾਂ ਦੇ ਧਾਰਮਿਕ ਰੀਤੀ ਰਿਵਾਜਾਂ ਦੇ ਵਿੱਚ ਦਖਲ ਦੇ ਰਹੀ ਹੈ, ਉਹਨਾਂ ਨੂੰ ਦਾਖਲ ਹੈ ਜਿਹੜਾ ਨਹੀਂ ਦੇਣਾ ਚਾਹੀਦਾ। ਸਰਕਾਰ ਦੀਆਂ ਇਸ ਕਾਰਵਾਈਆਂ ਤੋਂ ਬਹੁਤ ਸਾਰੇ ਲੋਕ ਜਿਹੜੇ ਉਹ ਨਾਰਾਜ਼ ਹੋ ਗਏ ਤੇ ਸੜਕਾਂ ਤੇ ਵੀ ਦੱਸਿਆ ਜਾ ਰਿਹਾ ਕਿ ਲੋਕ ਹੈ ਜਿਹੜੇ ਉਹ ਉਤਰ ਆਏ ਨੇ। ਤਾਂ ਦੂਜੀ ਸਾਈਡ ਜਿਹੜੇ ਲੋਕ ਨੇ ਉਹ ਇਸ ਫੈਸਲੇ ਦਾ ਸਵਾਗਤ ਕਰ ਰਹੇ ਹੈ। ਤਾਂ ਹਾਂ ਪੱਖੀ ਹੁੰਗਾਰਾ ਵੀ ਮਿਲਿਆ ਤੇ ਨਾ ਪੱਖੀ ਹੁੰਗਾਰਾ ਵੀ ਉੱਥੋਂ ਦੇ ਰਾਜੇ ਨੂੰ ਜਿਹੜਾ ਉੱਥੋਂ ਦੇ ਰਹਿਣ ਵਾਲੇ ਲੋਕਾਂ ਦਾ ਜਿਹੜਾ ਮਿਲਿਆ। ਹੁਣ ਤੁਸੀਂ ਵੀ ਆਪਣੇ ਵਿਚਾਰ ਕਮੈਂਟਾਂ ਦੇ ਜ਼ਰੀਏ ਜਿਹੜਾ ਉਹ ਰੱਖ ਸਕਦੇ ਹੋ।